ਆਪਣੇ ਕੋਲੇ ਜੀ ਦੇਸੀ ਮੁਰਗੇ ਦਾ ਤੇ ਬੱਕਰੇ ਦਾ ਮਿਲਦਾ, ਪਰ ਮੁਰਗੇ ਦਾ ਜ਼ਿਆਦਾ ਕਿਉਂਕਿ ਸਾਡੇ ਆਪਦੇ ਪਾਲੇ ਹੁੰਦੇ ਨੇ।
ਜੀ। ਠੀਕ ਹੈ,
ਜਿਵੇਂ ਵੀ ਜਿਹਨੂੰ ਚਾਹੀਦਾ ਉਹ ਆਪਾਂ ਪਹੁੰਚ ਵੀ ਕਰਾਂਗੇ। ਜਿਵੇਂ ਹੁਣ ਆਹ ਹਲਦੀ ਹੈ, ਇਹ ਵੀ ਘਰ ਦੀ ਹੈ, ਮਿਰਚ ਵੀ ਘਰ ਦੀ ਹੈ, ਆਹ ਲਸਣ ਸਾਰਾ ਲਾਈਫ ਸਾਡੇ ਕੋਲੇ ਇੱਕ ਮਹੀਨੇ ਦਾ ਅਸੀਂ ਮਤਲਬ ਕਹਿੰਦੇ ਆ, ਪਰ ਰਹਿ ਵੱਧ ਵੀ ਜਾਂਦਾ, ਪਰ ਅਸੀਂ ਇੱਕ ਮਹੀਨਾ ਕਹਿ।
ਠੀਕ ਹੈ। ਸਾਰਾ ਘਰ ਦਾ ਹੀ ਮਾਲ ਹੈਗਾ ਮਤਲਬ ਜੇ ਕਹਿ ਦਈਏ। ਠੀਕ ਹੈ। ਅੱਜ ਬਾਈ ਗਰੇਵਾਲ ਕੋਲ ਪਹੁੰਚੇ ਆ, ਜਿਹੜੇ ਹਰ ਸਾਲ ਦੀ ਤਰ੍ਹਾਂ ਨਾ ਦੇਸੀ ਮੁਰਗੇ ਦਾ ਜਿਹੜਾ ਅਚਾਰ ਪਾਉਂਦੇ ਨੇ ਤੇ ਬਹੁਤ ਵਧੀਆ ਕੁਆਲਿਟੀ 'ਚ ਹੁੰਦਾ। ਤੇ ਸਭ ਤੋਂ ਵੱਡੀ ਗੱਲ ਹੈ ਬਾਈ ਹੋਰਾਂ ਦੇ ਆਪ ਦੇ ਮੁਰਗੇ ਫਰੈਸ਼ ਜਿਹੜਾ ਤੁਹਾਨੂੰ ਮੀਟ ਮਿਲਣਾਗਾ। ਤੇ ਅੱਗੇ ਬਾਈ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਬਾਈ ਸਭ ਤੋਂ ਪਹਿਲਾਂ ਤਾਂ ਵਧੀਆ ਜੀ, ਵਧੀਆ। ਦਰਸ਼ਕਾਂ ਨੂੰ ਆਪਣਾ ਨਾਮ ਤੇ ਐਡਰੈਸ ਦੱਸ ਦਈਏ ਬਾਈ।
ਸੰਦੀਪ ਸਿੰਘ ਹੈ ਜੀ, ਵੈਸੇ ਸੋਨੀ ਗਰੇਵਾਲ ਕਹਿੰਦੇ। ਪਹਿਲਾਂ ਸ਼ੁਰੂਆਤ ਮੈਂ ਮਤਲਬ ਡੇਢ ਦੋ ਸੌ ਮੁਰਗੀਆਂ ਤੋਂ ਕੀਤੀ ਸੀਗੀ।
ਠੀਕ ਹੈ ਜੀ, ਠੀਕ ਹੈ ਜੀ,
ਆਂਡਿਆਂ ਦਾ ਕੰਮ ਵੀ ਕਰਦੇ ਹਾਂ ਅਤੇ ਇਹ ਆਈਡੀਆ ਮੈਨੂੰ ਇਹੀ ਆਇਆ ਵੀ ਯਾਰ ਨਾਲੇ ਤਾਂ ਇਹ 'ਤੇ ਕੋਈ ਪੈਸਾ ਨਹੀਂ ਲੱਗਦਾ ਅਤੇ ਕੋਈ ਮੇਰਾ ਖਰਚਾ ਨਹੀਂ ਹੋਇਆ।
ਠੀਕ ਹੈ ਜੀ,
ਜਾਲੀ ਵੀ ਘਰੇ ਪਈ ਸੀ, ਇਹ ਲਾ ਕੇ ਅਸੀਂ ਸ਼ੁਰੂ ਕਰ ਲਿਆ ਕੰਮ। ਉਸ ਤੋਂ ਬਾਅਦ ਇਹਦੇ 'ਚ ਪ੍ਰੋਡਕਟ ਜ਼ਿਆਦਾ ਨੇ, ਆਂਡੇ ਵੀ ਵੇਚ ਸਕਦੇ ਹੋ, ਵੱਡੀਆਂ ਮੁਰਗੀਆਂ ਵੀ, ਚੂਚੇ ਵੀ ਵੇਚਦਾ ਮੈਂ ਅਤੇ ਨਾਲੇ ਹਾਂ ਵਧੀਆ ਕੰਮ ਹੈ।
ਠੀਕ ਹੈ ਜੀ, ਠੀਕ ਹੈ ਜੀ। ਨਾਲੇ ਘਰ ਦੀ ਰਹਿੰਦ ਖੂੰਹਦ ਨਾਲ ਹੀ ਪਲ ਜਾਂਦੇ ਆ ਇਹ।
ਮੈਂ ਤੁਹਾਡੀ ਮਦਦ ਕਰੂੰ, ਮੈਨੂੰ ਫੋਨ ਸਾਰਿਆਂ ਦੀ ਮੈਂ ਮਦਦ ਕਰਦਾ, ਜਿਹੜਾ ਵੀ ਕੋਈ ਪੁੱਛਦਾ ਉਹਨੂੰ ਸੱਚੀ ਜਾਣਕਾਰੀ ਦਿੰਦਾ।
ਠੀਕ ਹੈ ਜੀ।
ਗੱਲ ਇਹ ਹੈ ਵੱਡੀ।
ਤੇ ਆਜੋ ਵੀ ਦੋਸਤੋ, ਜਿਹੜਾ ਸਰਦੀਆਂ ਤੋਹਫਾ ਉਹ ਵੀ ਦਿਖਾਉਣੇ ਆ।
ਅਤੇ
ਤੇ ਪਹਿਲਾਂ ਸਵਾਗਤ ਕਰਦੇ ਆ ਚਾਚੇ ਸਦੀਕ ਦਾ।
ਹਾਂਜੀ
ਸਾਰੇ ਹੀ ਜਾਣਦੇ ਹੋਣੇ ਚਾਚੇ ਸਦੀਕ ਨੂੰ, ਤੇ ਤੁਹਾਨੂੰ ਮੰਡੀਆਂ ਦੇ ਵਿੱਚ ਬਾਈ ਸਿਰੇ ਸਿਰੇ ਵਾਲੀਆਂ ਗੱਲਾਂ ਸੁਣਾਉਂਦੇ ਹੁੰਦੇ ਨੇ।
ਹਾਂਜੀ
ਤੇ ਚਾਚੇ ਦਾ ਇੱਕ ਆ ਵੀ ਹੁਨਰ ਹੈਗਾ ਵੀ ਮੀਟ ਬਹੁਤ ਵਧੀਆ ਬਣਾਉਂਦੇ ਨੇ।
ਹਾਂਜੀ।
ਤੇ ਬਾਈ ਜੇ ਗੱਲ ਕਰੀਏ ਆਪਾਂ ਕੋਲੇ ਕਿਹੜਾ ਕਿਹੜਾ ਅਚਾਰ ਮਿਲਦਾ ਗਾ?
ਹਾਂਜੀ ਆਪਣੇ ਕੋਲੇ ਜੀ ਦੇਸੀ ਮੁਰਗੇ ਦਾ ਅਤੇ ਬੱਕਰੇ ਦਾ ਮਿਲਦਾ, ਪਰ ਮੁਰਗੇ ਦਾ ਜ਼ਿਆਦਾ ਕਿਉਂਕਿ ਸਾਡੇ ਆਪਦੇ ਪਾਲੇ ਹੁੰਦੇ ਨੇ।
ਜੀ। ਠੀਕ ਹੈ ਜੀ,
ਮੁਰਗੇ ਸਾਡੇ ਆਪਦੇ ਪਾਲੇ ਕਰਕੇ ਸਾਨੂੰ ਇਹਨਾਂ 'ਤੇ ਯਕੀਨ ਹੈ, ਠੀਕ ਹੈ ਨਾ।
ਠੀਕ ਹੈ।
ਅਤੇ ਸਾਡਾ ਹਾਂ ਸਾਡਾ ਕੰਮ ਹੈ ਇਹ, ਸਾਡੇ ਆਪਦੇ ਨੇ, ਤਾਂ ਕਰਕੇ ਮੈਨੂੰ ਇਹ ਹੈ ਵੀ ਮੈਨੂੰ ਮਾਣ ਹੈ ਵੀ ਮੈਂ ਪੰਜਾਬੀਆਂ ਨੂੰ ਜਿ ਜਿੱਥੇ ਵੀ ਜਾਂਦਾ ਸਹੀ ਚੀਜ਼ ਦਿੰਦਾ, ਕਿਸੇ ਦੀ ਸਿਹਤ ਨਾਲ ਖਿਲਵਾੜ ਨਹੀਂ ਕਰਦੇ।
ਵੀ ਪਿਓਰ ਹੁੰਦਾ ਇਹ। ਠੀਕ ਹੈ ਜੀ। ਵੀ ਚੰਗੀ ਚੀਜ਼ ਜਿਹੜੇ ਚਲੋ ਸ਼ਹਿਰਾਂ 'ਚ ਮਿੱਤਰ ਬੈਠੇ ਨੇ, ਹੁੰਦਾ ਵੀ ਜਿਹੜਿਆਂ ਨੂੰ ਦੇਸੀ ਮੁਰਗਾ ਪਤਾ ਹੀ ਨਹੀਂ ਵੀ ਮਿਲਦਾ ਕਿੱਥੋਂ ਆ, ਕਿਵੇਂ ਖਾ ਸਕਦੇ ਆ, ਉਹ ਤੁਹਾਡੇ ਤੋਂ ਲੈ ਸਕਦੇ ਆ।
ਹਾਂਜੀ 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 ਹਾਂ, ਦੇਸ ਦੇਸੀ ਮੁਰਗੇ ਦਾ ਅਚਾਰ ਹੈ, ਨਾਲ ਬਾਕੀ ਪ੍ਰੋਡਕਟ ਵੀ ਨੇ, ਜਿਹਨੂੰ ਬਾਕੀ ਜਿਵੇਂ ਵੀ ਜਿਹਨੂੰ ਚਾਹੀਦਾ ਉਹ ਆਪਾਂ ਪਹੁੰਚ ਵੀ ਕਰਾਂਗੇ।
ਤੇ ਹਾਂਜੀ ਬਾਈ ਜੀ। ਠੀਕ ਹੈ ਜੀ,
ਅਤੇ ਜਿੱਥੇ ਪਿਛਲੇ ਪਿਛਲੇ ਲੰਬੇ ਸਮੇਂ ਤੋਂ ਆਪਾਂ ਇਹ ਕੰਮ ਕਰ ਰਹੇ ਹਾਂ ਅਤੇ ਕਿਸੇ ਵੀ ਤਰ੍ਹਾਂ ਦਾ ਕਿਸੇ ਨੂੰ ਜਿੰਨੀ ਲੋੜ ਹੈ ਪੈਕਿੰਗ ਆਪਣੇ ਕੋਲ ਇੱਕ ਕਿੱਲੋ ਦੀ, ਦੋ ਕਿੱਲੋ ਦੀ ਜਾਂ ਚਾਹੇ ਦਸ ਕਿੱਲੋ, ਜਿੰਨਾ ਵੀ ਕਿਸੇ ਨੂੰ ਚਾਹੀਦਾ ਪਹੁੰਚ ਹੋਊਗੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਇੱਕ ਮੈਂ ਚੀਜ਼ ਦੇਖ ਰਿਹਾ ਵੀ ਫਿਰ ਇਹ ਬਣਾ ਥੋੜਾ ਜਿਹਾ ਰਹੇ ਆਪਾਂ।
ਇਹ ਹੋਰ ਹੈ ਜੀ, ਅਸੀਂ ਹੁਣ ਜਿਵੇਂ ਵਿੱਚ ਦੀ ਨਾ ਸ਼ਹੀਦੀ ਦਿਹਾੜੇ ਤਾਂ ਆਪਾਂ ਬੰਦ ਕਰਿਆ ਹੋਇਆ ਸੀਗਾ ਅਤੇ ਉਸ ਤੋਂ ਬਾਅਦ
ਠੀਕ ਹੈ ਜੀ,
ਲੋਕਾਂ ਵਿੱਚ ਲਿਆ ਕੇ ਬਜ਼ੁਰਗ ਤੇਲ ਪਾ ਲੈਂਦੇ ਨੇ।
ਹੁਣ ਅਸੀਂ ਸ਼ੁਰੂਆਤ ਸਰ੍ਹੋਂ ਦੇ
ਜੀ
ਆਹ ਸਾਡਾ ਤੇਲ ਸਾਰਾ ਆਪਦਾ ਘਰ ਦਾ ਹੈ,
ਤੇਲ 'ਚ ਕਰਦੇ ਹਾਂ ਜੀ ਤਿਆਰ।
ਠੀਕ ਹੈ।
ਪਿਓਰ ਤੇਲ ਹੈ।
ਕਹਾਣੀ ਕਢਾਈ ਹੈ ਜਮਾ ਆਪਦੀ।
ਹਾਂ, ਜਮਾਂ ਘਾਣੀ ਕਢਾਈ ਹੋਈ ਆ।
ਹਾਂਜੀ, ਆਪਦਾ ਹਲਦੀ ਮਿਰਚ ਵੀ ਆਪਦੀ ਹੋਊਗੀ।
ਆਹ ਹੁਣ ਇਹਦੇ ਵਿੱਚ ਪਾ ਰਹੇ ਹਾਂ ਤੇਲ ਹੁਣ।
ਠੀਕ ਆ ਚਾਚਾ, ਇੱਕ ਮਿੰਟ, ਤੇਲ ਪਾਉਣ ਤੋਂ ਪਹਿਲਾਂ ਦੱਸ ਦਈਏ, ਮੈਂ ਜਦੋਂ ਆ ਕੇ ਦੇਖਿਆ ਸੀਗਾ ਵੀ ਜ਼ਿਆਦਾਤਰ ਪਹਿਲਾਂ ਤੜਕਾ ਲਾਉਂਦੇ ਲੋਕ, ਫਿਰ ਮੀਟ ਪਾਉਂਦੇ ਹੁੰਦੇ ਆ।
ਹਾਂਜੀ ਹਾਂ,
ਤੁਸੀਂ ਪਹਿਲਾਂ ਮੀਟ ਪਾਇਆ ਸੀ, ਫਿਰ ਇਹ ਗੰਢੇ ਗੁੰਡੇ ਪਾਏ ਨੇ।
ਨਹੀਂ ਨਹੀਂ, ਹਾਂ, ਇਹ ਪਹਿਲਾਂ ਤਾਂ ਸੁੱਕਾ ਇਹਨੂੰ ਐ ਭੰਨੇ, ਜਿਹੜਾ ਪਾਣੀ ਸਾਰਾ ਮੱਚੂਗਾ।
ਅੱਛਾ, ਉਹਦਾ ਕੀ ਫਾਇਦਾ ਜੀ? ਠੀਕ ਹੈ,
ਪਾਣੀ ਖਤਮ ਕਰਦੇ ਹਾਂ।
ਉਦੋਂ ਬਾਅਦ ਫਿਰ ਗੰਢੇ ਭੁੰਨੇ,
ਠੀਕ ਹੈ,
ਗੰਢੇ ਭੁੰਨ ਕੇ ਫਿਰ ਇਹਦੇ ਵਿੱਚ ਤੇਲ ਪਾ ਦੇ।
ਠੀਕ ਹੈ। ਮਤਲਬ ਫਿਰ ਖਰਾਬ ਨਹੀਂ ਹੁੰਦਾ ਇਹ?
ਨਾ ਨਾ, ਕੋਈ ਗਰੰਟੀ ਹੈ ਆਪਣੀ।
ਠੀਕ ਹੈ।
ਲਓ ਵੀ ਚਾਚਾ ਫਿਰ ਕਹਿੰਦੇ ਸਿਰੇ ਵਾਲਾ ਇੱਧਰਲੇ ਏਰੀਏ 'ਚ
ਪਾ ਦਿਓ ਜੀ ਤੇਲ।
ਆਹੋ, ਤੇਲ ਪੈ ਰਿਹਾ ਵੀ ਜੀ।
ਮੰਨਿਆ ਹੋਇਆ ਚਾਚੇ ਦਾ ਮੀਟ।
ਆਪਣੇ ਕੋਲੇ ਕਾਰੀਗਰ ਚਾਚਾ ਹੀ ਆਉਂਦਾ ਜੀ, ਇਹਨਾਂ ਤੋਂ ਟਾਈਮ ਲੈ ਕੇ ਮਤਲਬ ਫਿਰ ਆਪਾਂ ਜਿਵੇਂ ਵੀ ਇਹ ਸਿਸਟਮ ਚਲਾਉਂਦੇ ਹਾਂ।
ਠੀਕ
ਹੁਣ ਤਾਂ ਇਹ ਪੱਕਾ ਹੀ ਸਾਡੇ ਕੋਲੇ ਆਉਂਦੇ ਨੇ। ਅਤੇ ਬਾਕੀ ਇੱਕ ਕਾਰਨ ਇਹ ਹੈ ਪਾਣੀ ਸੁਕਾਉਣ ਦਾ, ਇਹਨੂੰ ਵਿੱਚ ਫਰਾਈ ਕਰਕੇ ਵੀ ਬਣਾ ਲੈਂਦੇ ਨੇ ਵੀਰ ਸਾਡੇ, ਫਰਾਈ ਜਿਵੇਂ ਸਰ੍ਹੋਂ ਦੇ ਤੇਲ 'ਚ ਫਰਾਈ ਕਰਕੇ, ਪਰ ਅਸੀਂ ਇਹਦਾ ਪਾਣੀ ਖਤਮ ਕਰ ਦਿੰਦੇ ਹਾਂ ਪਹਿਲਾਂ ਸੁੱਕਾ
ਠੀਕ ਹੈ ਜੀ। ਹਾਂ ਬਾਈ, ਉਹ ਵੀ ਚੀਜ਼।
ਇਹ ਦੋ ਲੀਟਰ ਦੀ ਤੇਲ ਹੈ।
ਕਰਕੇ। ਇਹ ਜੇ ਦਸ ਕਿੱਲੋ ਆਪਾਂ ਬਣਾ ਪਾਉਂਦੇ ਹਾਂ ਜੀ ਮੀਟ, ਤਾਂ ਇਹ ਛੇ ਕੁ ਕਿੱਲੋ ਹੀ ਰਹਿ ਜਾਂਦਾ।
ਹਾਂਜੀ, ਠੀਕ ਹੈ,
ਇਸ ਕਰਕੇ ਅਸੀਂ ਜੇ ਸਹੀ ਚੀਜ਼ ਦਿੰਦੇ ਹਾਂ, ਸਾਡਾ ਰੇਟ ਵੀ ਵੱਧ ਹੈ।
ਆਪਾਂ ਇਹਦੇ ਵਿੱਚ ਤੇਲ ਕਿੰਨੇ ਪਾਇਆ?
ਠੀਕ ਹੈ।
ਰੇਟ ਸਾਡਾ ਨੌ ਸੌ ਰੁਪਏ ਕਿੱਲੋ ਹੈ।
ਨੌ ਸੌ ਰੁਪਏ ਕਿਲੋ ਆ।
ਹਾਂ ਜੀ,
ਪਰ ਮੇਨ ਗੱਲ ਇਹ ਆ ਵੀ ਫਰਾਈ ਦਾ ਫਿਰ ਕੋਲੇਸਟ੍ਰੋਲ ਵਾਲੀ ਜਿਹੜੀ ਪ੍ਰੋਬਲਮ ਰਹਿੰਦੀ ਆ, ਇਹ ਸਿੰਪਲ ਆ ਗਿਆ ਜਿਵੇਂ ਤੰਦੂਰੀ ਵਾਂਗੂ।
ਹਾਂਜੀ, ਸਿੰਪਲ ਜੀ, ਸਿੰਪਲ ਬਿਲਕੁਲ, ਆਹ ਗੱਲ ਹੈ ਬਈ।
ਹਾਂ, ਤੇ ਬਈ ਹੋਰ ਕਿਹੜੇ ਕਿਹੜੇ ਮਸਾਲੇ ਪੈਂਦੇ ਆ?
ਹਾਂ ਜੀ, ਆਹ ਆਪਣੇ ਤਰੇ ਪਏ ਨੇ ਦੇਸੀ ਮੰਜੇ 'ਤੇ ਆਪਣੇ ਫਿੱਟ ਨੇ।
ਤੇ
ਆਹ ਤਾਂ ਜੀ ਹੈਗਾ ਲਸਣ ਦਾ ਹੈਗਾ ਪੇਸਟ ਬਣਾ ਲਿਆ ਜੀ, ਲਸਣ ਆਪ ਹੱਥੀਂ ਆਪਦੇ ਹੱਥੀਂ ਛਿੱਲਿਆ, ਸਫਾਈ ਦਾ ਪੂਰਾ ਧਿਆਨ। ਆਹ ਅਦਰਕ ਹੈ ਜੀ, ਆਹ ਮਿਕਸ ਮਸਾਲੇ ਨੇ, ਮਤਲਬ ਕੁੰਡੀ 'ਚ ਕੁੱਟੇ ਹੋਏ ਨੇ।
ਠੀਕ ਹੈ ਜੀ।
ਆਹ ਬਾਕੀ ਹਲਦੀ ਮਿਰਚ ਘਰ ਦੀ ਹੈ, ਸੇਧਾ ਨਮਕ ਇਹਦੇ 'ਚ ਅਸੀਂ ਪਾਉਂਦੇ ਹਾਂ। ਉਹ ਲਸਣ ਦੇ ਛਿਲਕੇ ਵੀ ਹਲੇ ਸਾਡੇ ਕੋਲੇ ਪਏ ਨੇ, ਸੇਧਾ ਨਮਕ ਹੀ ਪਾਉਂਦੇ ਹਾਂ ਜੀ।
ਅੱਛਾ, ਦੂਜਾ ਨਮਕ ਨਹੀਂ ਪਾਉਂਦੇ, ਸੇਂਦਾ ਪਾਉਣਾ।
ਆਹ ਬਾਕੀ ਮਸਾਲੇ ਨੇ ਜਿਵੇਂ ਇਹ 'ਚ ਸਾਰੇ ਇਲਾਇਚੀਆਂ ਵਗੈਰਾ ਟੋਟਲ ਮਸਾਲੇ ਹੋ ਗਏ। ਆਹ ਕਸੂਰੀ ਮੇਥੀ ਹੋ ਗਈ ਜੀ, ਦੇਗੀ ਮਿਰਚ ਵਗੈਰਾ।
ਠੀਕ ਹੈ ਜੀ,
ਅਤੇ ਬਹੁਤਾ ਇਹ ਨਹੀਂ ਵੀ ਅਗਲੇ ਨੂੰ ਮਸਾਲੇ ਖਾ ਕੇ ਢਿੱਡ ਹੀ ਮੱਚੀ ਜਾਊ, ਉਹ ਕੰਮ ਵੀ ਹੈ ਨਹੀਂ ਗਾ। ਬਾਕੀ ਪੈਕਿੰਗ ਸਾਡੀ ਇਹਦੇ 'ਚ ਡੱਬੇ 'ਚ ਹੁੰਦੀ ਹੈ, ਇਹ ਤੋਂ ਵੱਡੇ ਡੱਬੇ 'ਚ ਵੀ ਕਰ ਦਿੰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਅਤੇ ਇਹਦੇ 'ਤੇ ਸਾਰਾ ਸਮਝਾਇਆ ਹੋਇਆ ਜੀ ਵੀ ਕਿਵੇਂ ਵਰਤਣਾ।
ਪੈਕਿੰਗ ਵੀ ਪੂਰੀ ਮਤਲਬ ਇੱਕ ਨੰਬਰ ਕੀਤਾ ਹੋਇਆ ਕੰਮ।
ਪੈਕਿੰਗ ਇੱਕ ਨੰਬਰ ਆਏ ਆ ਜੀ, ਜੇ ਅਗਲੇ ਨੂੰ ਨਜ਼ਾਰਾ ਹੀ ਨਾ ਆਇਆ ਜਦੋਂ ਹੱਥ 'ਚ ਫੜਾ ਕੇ ਨੌ ਸੌ ਰੁਪਈਆ ਅਗਲੇ ਨੇ ਦੇਣਾ,
ਆਹ ਕੀ ਆ? ਆਹ ਹਵਾ
ਠੀਕ
ਫਿਰ ਅਗਲੇ ਦਾ ਮਨ ਵੀ ਖੁਸ਼ ਹੋਵੇ, ਹੈ ਨਾ ਜੀ।
ਆਹ ਸਮਾਨ ਕਿਹੜਾ ਇਹ?
ਜੀ ਜੀ।
ਇਹ ਅਦਰਕ ਹੈ ਜੀ, ਅਤੇ
ਠੀਕ ਹੈ ਜੀ।
ਤੇ
ਇਹਦਾ ਫਿਰ ਤਾਂ ਕਰਕੇ ਇਹ ਇਸ ਤਰ੍ਹਾਂ ਜੀ, ਜੇ ਬਿਜ਼ਨਸ 'ਚ ਆਉਣਾ ਤਾਂ ਵਧੀਆ ਤਰੀਕੇ ਨਾਲ ਹੀ ਆਓ, ਅਤੇ ਨਹੀਂ ਫਿਰ ਉਹਦਾ ਧੰਦ ਜਾਂ ਪਿੱਟਣ ਦਾ ਤਾਂ ਕੋਈ ਫਾਇਦਾ ਨਹੀਂ।
ਬਿਲਕੁਲ ਜੀ,
ਇਹ ਫਿਰ ਪੂਰੇ ਐਨ ਤਸੱਲੀ ਬਖਸ਼।
ਖਾਣ ਵਾਲੇ ਨੂੰ ਸਵਾਦ ਵੀ ਆਵੇ ਜਿਹਨੇ ਰੁਪਈਏ ਲਾਏ ਨੇ, ਹਨਾ ਬਾਈ?
ਹਾਂ ਜੀ ਹਾਂ, ਹਾਂ ਜੀ ਹਾਂ।
ਤੇ <coughs> ਜੇ ਬਾਈ, <coughs> ਹਾਂਜੀ
ਆਪਣਾ ਚੰਡੀਗੜ੍ਹ, ਜੀਰਕਪੁਰ, ਮੋਹਾਲੀ, ਲੁਧਿਆਣਾ, ਪਟਿਆਲਾ, ਜਾਣੀ ਆਲ ਓਵਰ ਪੰਜਾਬ 'ਚ, ਬਠਿੰਡਾ, ਇੱਧਰ ਸਾਰੇ ਦਿੱਲੀ ਤੱਕ ਪਿਛਲੇ ਸਾਲ ਅਸੀਂ ਦਿੱਤਾ।
ਆਹ ਕੀ ਚੀਜ਼?
ਬਾਹਰੋਂ ਫੋਨ ਬਹੁਤ ਆਏ ਨੇ, ਉਹ ਜਿਵੇਂ ਵੀ ਹੋਊ ਆਪਾਂ ਸਾਰੇ ਆਪਾਂ ਉੱਥੇ ਪਹੁੰਚ।
ਜੀ,
ਇਹ ਉਹ ਹੈ ਜੀ ਲਸਣ ਦਾ ਪੇਸਟ ਹੈ,
ਲਸਣ ਹੈ ਜੀ। ਤੇ ਇਹ ਸਾਰੇ ਪੇਸਟ ਘਰੀ ਬਣਾ ਕੇ ਬਾਈ ਇੱਕ ਨੰਬਰ, ਹਨਾ?
ਘਰੇ ਹੀ ਤਿਆਰ ਕੀਤਾ। ਲਸਣ ਖੁਦ ਮਤਲਬ ਛਿੱਲਿਆ ਜੀ ਆਪ।
ਹਾਂ, ਮੇਨ ਗੱਲ ਸਭ ਤੋਂ ਵੱਡੀ ਇਹ ਚੀਜ਼ ਹੈ ਨਾ ਵੀ ਉਹ ਲੈ ਲੈਂਦੇ ਕਈ ਵਾਰ ਪੈਕਿੰਗ ਵਾਲੇ।
ਸਫਾਈ ਦਾ ਧਿਆਨ। ਲਸਣ ਇਸ ਤਰ੍ਹਾਂ ਜੀ, ਤਿੰਨ ਸੌ ਰੁਪਏ ਕਿੱਲੋ ਵਾਲਾ ਲਸਣ ਲਿਆ ਸੀ, ਵਿੱਚ ਦੋ ਸੌ ਵਾਲਾ ਪਿਆ। ਇਹ ਕਹਿੰਦੇ ਚੀਜ਼ ਵਧੀਆ ਪਾਉਣੀ ਹੈ, ਪਿਆਜ਼ ਏ ਗ੍ਰੇਡ, ਬੀ ਜਾਂ ਸੀ ਨਹੀਂ, ਏ ਗ੍ਰੇਡ ਪਿਆਜ਼, ਏ ਗ੍ਰੇਡ ਲਸਣ, ਟੋਟਲ ਚੀਜ਼ ਜੋ ਵੀ ਕੋਈ ਇਹ ਹੈ ਏ ਗ੍ਰੇਡ ਸਮਾਨ ਪਾਉਣਾ ਅਸੀਂ।
ਠੀਕ ਹੈ ਜੀ, ਠੀਕ ਹੈ ਜੀ, ਤੇ
ਅਤੇ ਹਾਂ, ਮਿਰਚ ਹੈ ਘਰ ਦੀ ਹੈ ਜੀ ਸਾਡੀ, ਸਾਰਾ ਜੋ ਵੀ ਹੈਗਾ। ਜਿਵੇਂ ਹੁਣ ਆਹ ਹਲਦੀ ਹੈ, ਇਹ ਵੀ ਘਰ ਦੀ ਹੈ, ਮਿਰਚ ਵੀ ਘਰ ਦੀ ਹੈ।
ਠੀਕ ਹੈ, ਸਾਰਾ ਘਰ ਦਾ ਹੀ ਮਾਲ ਹੈਗਾ ਮਤਲਬ ਜੇ ਕਹਿ ਦਈਏ।
ਆਹ ਲਸਣ ਸਾਰਾ ਛਿੱਲ ਕੇ, ਪੱਟ ਛਿਲਕਿਆਂ ਦਾ ਪੱਟਣ।
ਤੇ ਇੱਕ ਬਈ ਚੀਜ਼ ਹੋਰ ਆ ਗਈ।
ਬਾਕੀ ਇਹ ਨਹੀਂ ਵੀ ਥੋੜ੍ਹਾ ਪਾਉਣਾ, ਫੁੱਲ ਪਾਉਣਾ ਲਸਣ, ਕਿਉਂਕਿ ਇਹ ਚੀਜ਼ਾਂ
ਠੀਕ ਹੈ। ਇਹਦੀ ਬਈ ਕਿੰਨੀ ਲਾਈਫ ਕਿੰਨੀ ਹੈ ਫਿਰ, ਇਹ ਕਿੰਨੇ ਦਿਨ ਤੱਕ ਰਹਿ ਜਾਂਦਾ ਇਹ?
ਲਾਈਫ ਸਾਡੇ ਕੋਲੇ ਇੱਕ ਮਹੀਨੇ ਦਾ ਅਸੀਂ ਮਤਲਬ ਕਹਿੰਦੇ ਹਾਂ, ਪਰ ਰਹਿ ਵੱਧ ਵੀ ਜਾਂਦਾ, ਪਰ ਅਸੀਂ ਇੱਕ ਮਹੀਨਾ ਕਹਿੰਦੇ ਕਿਉਂਕਿ ਕਿਸ ਅਲੱਗ-ਅਲੱਗ ਤਰੀਕੇ ਨਾਲ ਰੱਖਣ ਦਾ ਢੰਗ ਅਗਲੇ ਦਾ ਅਲੱਗ ਹੈ।
ਠੀਕ ਹੈ, ਠੀਕ ਹੈ।
ਜੇ ਅਸੀਂ ਆਪਦੇ ਕੋਲੇ ਰੱਖਣਾ, ਅਸੀਂ ਤਾਂ ਵੱਧ ਫਰਿੱਜ 'ਚ ਤਾਂ ਵੈਸੇ ਵੀ ਰੱਖ ਲੈਣਾ ਚਾਹੀਦਾ ਜੀ, ਕਿਉਂਕਿ ਫਰਿੱਜ ਵੈਸੇ ਅਸਲ 'ਚ ਮੀਟ ਲਈ ਹੋਈ ਬਣੀ ਹੋਈ ਹੈ।
ਉਹ ਜੇ ਵੱਧ ਟਾਈਮ ਰੱਖਣਾ, ਫਰਿੱਜ 'ਚ ਰੱਖਣ ਦੀ ਫਾਇਦਾ ਨਾ। ਠੀਕ
ਚਲੋ ਆਪਾਂ ਹੋਰ ਕੰਮਾਂ ਲਈ ਵਰਤ ਲੈਂਦੇ ਹਾਂ, ਪਰ ਅਸਲ ਕਾਰਨ ਫਿਰ ਆਹ ਅਸਲ ਪ੍ਰੋਡਕਟ ਫਰਿੱਜ ਹੀ ਮੀਟ ਲਈ ਹੀ ਹੈ।
ਠੀਕ ਹੈ ਜੀ,
ਫਰਿੱਜ 'ਚ ਇਹਨੂੰ ਰੱਖ ਲੈਣਾ ਚਾਹੀਦਾ ਜੀ, ਕਿਉਂਕਿ ਉਹਨਾਂ ਲੰਬਾ ਟਾਈਮ ਚੱਲ ਜੂਗਾ।
ਠੀਕ ਹੈ ਬਾਈ, ਠੀਕ ਹੈ ਜੀ।
ਹਾਂ, ਉਹ ਤੇ ਲਿਖਿਆ ਵੀ ਹੋਇਆ ਜੀ ਮੇਰੇ ਬਾਕਸ ਤੇ ਸਾਰਾ ਸਟਿੱਕਰ ਤੇ।
ਆਹ ਉਹਦੀ ਫੋਟੋ ਲਾ ਲਾਂਗੇ। ਤੇ ਇੱਕ ਬਈ ਡਿਲੀਵਰੀ ਦਾ ਦੱਸ ਦੀ ਆਪਾਂ ਕਿੰਨੇ ਟਾਈਮ 'ਚ ਹੋ ਜਾਂਦੀ ਜੇ ਅੱਜ ਆਰਡਰ ਦਿੰਦੇ ਹਾਂ।
ਤੇ ਇਸ ਤਰ੍ਹਾਂ ਜੀ, ਵੈਸੇ ਅਸੀਂ ਤਾਜ਼ਾ ਹੀ ਤਿਆਰ ਕਰਕੇ ਦੇਣਾ, ਮਤਲਬ ਜਿਵੇਂ ਇਹ ਬਣ ਗਿਆ, ਇਹ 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 ਇੰਨਾ ਹੀ ਬਣ ਜਾਂਦਾ, ਦਸ ਜਾਂ ਵੀਹ ਹੱਦ ਹੱਦ ਉਹ ਵੀ।
ਠੀਕ ਹੈ, ਵੀ ਜਿਵੇਂ ਅੱਜ ਦਸ ਕੁ ਕਿੱਲੋ ਵੀ ਬਸ ਇੰਨੀ ਬਣਾਉਣੇ ਇੱਕ ਦਿਨ 'ਚ। ਠੀਕ ਆ,
ਅਤੇ ਇਹ ਤਿਆਰ ਹੈ, ਇਹ ਬਸ ਹੁਣ ਨਾਲ ਦੀ ਨਾਲ ਠੰਡਾ ਹੋਇਆ ਬਾਕਸ ਭਰ ਕੇ ਦੇ ਦੇਣਾ ਜਿੰਨਾ ਦਾ ਮਤਲਬ ਬੁਕਿੰਗ ਹੈ।
ਠੀਕ ਹੈ। ਇੱਕ ਚੀਜ਼ ਮੈਂ ਹੋਰ ਵੀ ਖਾ ਦੇਖ ਰਿਹਾ ਨਾ ਬਈ, ਜਿਵੇਂ ਜ਼ਿਆਦਾਤਰ ਅਚਾਰ ਹੁੰਦੇ ਆ ਵਿੱਚ ਉਹੀ ਡੁਲਕਣ ਜਿਹਾ ਹੁੰਦਾ, ਪਾਣੀ ਪਾਣੀ ਜਿਹਾ, ਉਹ ਨਹੀਂ ਹੁੰਦਾ ਆਪਣਾ ਸੁੱਕਾ।
ਹਾਂਜੀ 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 ਹਾਂ ਹਾਂ ਹਾਂ, ਉਹ ਫਿਰ ਪਾਣੀ ਸੁਕਾਉਂਦੇ ਆ ਨਾ ਆਪਾਂ ਜੀ।
ਠੀਕ ਹੈ। ਸਦੀਕ ਚਾਚਾ, ਕਿੰਨਾ ਟਾਈਮ ਹੋ ਗਿਆ ਤੈਨੂੰ ਫਿਰ ਬਣਾਉਂਦੇ ਨੂੰ ਚਿਕਨ?
ਮੈਨੂੰ ਦੋ ਤਿੰਨ ਸਾਲ ਹੋ ਗਏ।
ਦੋ ਤਿੰਨ ਸਾਲ।
ਹਾਂ।
ਲਓ ਵੀ ਮਿੱਤਰੋ, ਜਿਹੜੇ ਵੀ ਮਿੱਤਰਾਂ ਨੇ ਨਾਨ ਵੈਜ ਦੇ ਸ਼ੌਕੀਨ ਨੇ ਤੇ ਬਾਈ ਉਹਨਾਂ ਦਾ ਨੰਬਰ ਸਕਰੀਨ ਦਿੱਤਾ ਤਾਂ ਜਰੂਰ ਕੰਟੈਕਟ ਕਰਿਓ।